ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਟ੍ਰੈਫਿਕ ਇੰਚਾਰਜ ਦਾ ਅਹੁਦਾ ਸੰਭਾਲਣ ਤੋਂ ਬਾਅਦ ਏਐਸਆਈ ਜਗਸੀਰ ਸਿੰਘ ਪੁਰੀ ਨੇ ਗਿੱਦੜਬਾਹਾ ਸਾਹਿਬ ਵਿਖੇ ਲੋਕਾਂ ਦੇ ਸਹਿਯੋਗ ਦੀ ਅਪੀਲ ਕੀਤੀ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਵੀ ਦਿੱਤੀ। ਉਹਨਾਂ ਕਿਹਾ ਕਿ ਜੇਕਰ ਲੋਕ ਸਾਥ ਦੇਣਗੇ ਤਾਂ ਸ਼ਹਿਰ ਨੂੰ ਵਧੀਆ ਤੇ ਸੁਚਾਰੂ ਬਣਾਇਆ ਜਾ ਸਕਦਾ ਹੈ। ਉਹਨਾਂ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੇ ਸਮਾਨ ਨੂੰ ਆਪਣੇ ਸੀਮਤ ਦਾਇਰੇ ਵਿੱਚ ਰੱਖਣ ਤਾਂ ਜੋ ਆਉਣ ਜਾਣ ਵਾਲਿਆਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਪੁਰੀ ਸਾਹਿਬ, ਇੱਕ ਅਹੁਦਾ ਸੰਭਾਲਿਆ ਤੁਸੀਂ ਟ੍ਰੈਫਿਕ ਇੰਚਾਰਜ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਜਗਸੀਰ ਪੁਰੀ, ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਜੋ ਮੈਨੂੰ ਉਹਨਾਂ ਨੇ ਟ੍ਰੈਫਿਕ ਦਾ ਇੰਚਾਰਜ ਲਾਇਆ ਜੀ, ਤੇ ਅਸੀਂ ਇਹੀ ਕੋਸ਼ਿਸ਼ ਕਰਾਂਗੇ ਵੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ। ਔਰ ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਜੋ ਵਹੀਕਲ ਹੈ, ਉਹ ਆਪਣੀ ਬਣਦੀ ਜਿਹੜੀ ਸਾਈਡ ਹੈਗੀ ਹੈ ਜਗ੍ਹਾ ਸਾਈਡ ਤੇ ਲਾਉਣ, ਔਰ ਦੁਕਾਨਾਂ ਵਾਲਿਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜਿਹੜੀਆਂ ਵੀ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਗਿਆ ਨਜਾਇਜ਼ ਤੌਰ ਤੇ, ਉਹਨਾਂ ਨੂੰ ਆਪਣੀ ਜਿਹੜੀ ਹੈ ਬਣਦੀ ਹਦੂਦ ਦੇ ਅੰਦਰ ਰੱਖਣ ਤਾਂ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆ ਨਾ ਆ ਸਕੇ। ਅਸੀਂ ਇਹੀ ਚਾਹੁੰਦੇ ਹਾਂ ਸ਼ਹਿਰ ਵਾਸੀਆਂ ਤੋਂ ਵੀ ਸਹਿਯੋਗ ਸਾਨੂੰ ਦੇਣ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਨਾ ਆ ਸਕੇ, ਤਾਂ ਕਿ ਕਿਸੇ ਦਾ ਹੀ ਜਿਹਦਾ ਅਗਰ ਇਹ ਸਾਡੀਆਂ ਹਦਾਇਤਾਂ ਨੂੰ ਨਹੀਂ ਸੁਣਦੇ ਤਾਂ ਹੀ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ, ਔਰ ਵਹੀਕਲ ਦੇ ਵੀ ਆਪਣੇ ਵਹੀਕਲ ਦੇ ਕਾਗਜ਼ ਵਗੈਰਾ ਪੂਰੇ ਰੱਖਣ ਤਾਂ ਕਿ ਉਹਨਾਂ ਦੇ ਚਲਾਨ ਨਾ ਹੋ ਸਕਣ।
ਫਾਜ਼ਿਲਕਾ ਪੁਲਿਸ ਨੇ ਦੋ ਧਿਰਾਂ ਦਰਮਿਆਨ ਹੋਈ ਲੜਾਈ ਦੌਰਾਨ ਚੱਲੀ ਗੋਲੀ ਦੇ ਮਾਮਲੇ ਵਿੱਚ ਅੱਠ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਸ਼ਾਮਲ ਬਾਕੀ ਵਿਅਕਤੀਆਂ ਦੀ ਭਾਲ ਕੀਤੀ ਜਾ ਰਹੀ ਹੈ। ਇਹ ਜਾਣਕਾਰੀ ਐਸਪੀ ਆਪਰੇਸ਼ਨ ਫਾਜ਼ਿਲਕਾ ਵੱਲੋਂ ਦਿੱਤੀ ਗਈ। ਉਸ ਨੇ ਦੱਸਿਆ ਕਿ ਅਠਾਰਾਂ ਜੂਨ ਨੂੰ ਦੋ ਧਿਰਾਂ ਦੀ ਲੜਾਈ ਦੌਰਾਨ ਗੋਲੀ ਚੱਲਣ ਦੀ ਘਟਨਾ ਮਗਰੋਂ ਥਾਣਾ ਅਰਨੀਵਾਲ ਪੁਲਿਸ ਨੇ ਦੋਵੇਂ ਧਿਰਾਂ ਦੇ ਤਿੰਨ ਦਰਜਨ ਤੋਂ ਵੱਧ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਵਿੱਚੋਂ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸ਼ਹਿਰ ਅਰਨੀਵਾਲਾ ਦੇ ਵਿੱਚ ਅ, ਰਕਬਾ ਚਾਲਾ ਪਿੰਡ ਪੈਂਦਾ ਨਾਲ ਇਹਦੇ, ਉੱਥੇ ਤਕਰੀਬਨ ਅ, ਤੀਹ ਤੋਂ ਲੈ ਕੇ ਪੈਂਤੀ ਨੌਜਵਾਨ ਮੁੰਡਿਆਂ ਨੇ ਜੋ ਏਰੀਆ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਤਿੰਨ ਤੇ ਤਿੰਨ ਤੇ ਚਾਰ ਤਕਰੀਬਨ ਫਾਇਰ ਵੀ ਹੋਏ ਨੇ ਉੱਥੇ। ਇਹ ਮਸਲਾ ਸਟਾਰਟ ਹੋਇਆ ਸਨੀ ਰਤਨਪੁਰੀਆ ਤੇ ਕ੍ਰਿਸ਼ਨ, ਇਹ ਦੋ ਮੁੰਡਿਆਂ ਦੀ ਆਪਸ ਦੀ ਕੋਈ ਝਗੜਾ ਸੀਗਾ। ਕਿਸੇ ਲੜਕੀ ਦੇ ਨਾਲ ਫਰੈਂਡਸ਼ਿਪ ਦੇ ਸੰਬੰਧ ਦੇ ਵਿੱਚ ਇਹਨਾਂ ਦਾ ਅ, ਜ਼ਬਾਨੀ ਤੌਰ ਤੇ ਪਹਿਲਾਂ ਝਗੜਾ ਹੋਇਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਨਾਲ ਲੜਕੇ ਇਕੱਠੇ ਕਰਕੇ ਚਾਲਾ ਪਿੰਡ ਦੇ ਵਿੱਚ ਅ, ਜੋ ਇਕੱਠ ਕਰਕੇ ਉੱਥੇ ਫਾਇਰ ਵਗੈਰਾ ਕਰੇ ਅ, ਅਤੇ ਉਸ ਤੋਂ ਬਾਅਦ ਇਹ ਸਾਰੇ ਜਿਹੜਾ ਹਜੂਮ ਹੈਗਾ ਇਹ ਨਿਕਲ ਗਏ ਅਰਨੀਵਾਲਾ ਵਾਲੀ ਸਾਈਡ ਤੇ, ਤੇ ਉੱਥੇ ਵੀ ਉਹਨਾਂ ਨੇ ਹੁੱਲੜਬਾਜੀ ਤੇ ਬਦਮਾਸ਼ੀ ਕਰੀ। ਇਮੀਡੀਏਟਲੀ ਜਿਹੜਾ ਹੈਗਾ ਅ, ਉੱਥੇ ਇਨਫੋਰਮੇਸ਼ਨ ਮਿਲਣ ਤੇ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ। ਐਫ ਆਈ ਆਰ ਨੰਬਰ ਛਿਆਸਠ ਤੇ F I R number ਪੈਂਹਠ ਦੋ ਹਜ਼ਾਰ ਚੌਵੀ ਪੁਲਿਸ ਸਟੇਸ਼ਨ ਅਰਨੀਵਾਲਾ the F I R register ਹੋਈ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਛੱਤੀ, ਇੱਕ ਸੌ ਸੱਠ ਆਈ ਪੀ ਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ।
ਇਹਦੇ ਵਿੱਚ ਜਿਹੜੇ ਮੁਕੱਦਮੇ ਦੇ ਵਿੱਚ ਦੋਸ਼ੀ ਨੇ, ਉਹਨਾਂ ਦਾ ਨਾਮ ਹੈ ਕਰਨ ਸਿੰਘ, ਸਾਜਨਪ੍ਰੀਤ, ਕੁਲਦੀਪ ਸਿੰਘ, ਸਨੀ ਰਤਨਪੁਰੀਆ, ਪ੍ਰਿਤਪਾਲ ਸਿੰਘ, ਸੁਖਪਾਲ ਸਿੰਘ, ਬਲਜੀਤ ਸਿੰਘ, ਹੈਪੀ ਸਿੰਘ, ਪ੍ਰਕਾਸ਼ ਸਿੰਘ, ਅੰਗਰੇਜ਼, ਕਰਨ ਸਾਗਰ, ਸਾਜਨ, ਕਰਨ ਸਿੰਘ, ਦੂਸਰੇ ਕਰਨ ਸਿੰਘ ਹੈ, ਸੋਨੂ ਸਿੰਘ। ਇਹ ਕੁੱਲ ਚੌਦਾਂ ਬੰਦੇ ਸੀਗੇ ਜਿਹੜੇ ਇੱਕ ਪਾਸੇ ਸੀਗੇ। ਦੂਸਰੇ ਸਾਈਡ ਤੇ ਗੁਰਵਿੰਦਰ ਸਿੰਘ, ਸਤਨਾਮ ਸਿੰਘ, ਸੁਖਵਿੰਦਰ ਸਿੰਘ, ਵਿਜੇ ਸਿੰਘ, ਕੁਲਵਿੰਦਰ ਸਿੰਘ, ਸਾਈਨ, ਅਮਨਦੀਪ ਸਿੰਘ, ਰਾਹੁਲ ਭੱਲਾ, ਕ੍ਰਿਸ਼ਨ, ਰਾਜੂ ਕੱਟਾ, ਗੁਰਪ੍ਰੀਤ ਸਿੰਘ, ਦੋ ਗੁਰਪ੍ਰੀਤ ਸਿੰਘ ਨੇ। ਇਹ ਟੋਟਲ ਬਾਰਾਂ ਦੋਸ਼ੀ ਹੈਗੇ ਨੇ। ਇਹਨਾਂ ਦੋਸ਼ੀਆਂ ਦੇ ਵਿੱਚੋਂ ਕੁੱਲ ਅੱਠ ਦੋਸ਼ੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਕਰਨ ਸਿੰਘ ਤੇ ਸਾਜਨਪ੍ਰੀਤ ਨੂੰ ਉੱਨੀ ਤਰੀਕ ਨੂੰ ਨਾਲ ਗ੍ਰਿਫਤਾਰ ਕਰ ਲਿਆ ਸੀਗਾ ਪੁਲਿਸ ਨੇ ਤੇ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਤੋਂ ਜੋ ਹਥਿਆਰ ਇਹਨਾਂ ਨੇ ਵਰਤੇ ਸੀਗੇ ਲੜਾਈ ਦੇ ਵਿੱਚ, ਕਾਪੇ ਸੀਗੇ ਜਿਹੜੇ, ਉਹ ਰਿਕਵਰ ਕੀਤੇ ਗਏ ਨੇ। ਇਹਨਾਂ ਦੇ ਵਿੱਚੋਂ ਦੋ ਦੋਸ਼ੀਆਂ ਦੇ ਕੋਲੇ ਕਥਿਤ ਤੌਰ ਤੇ ਵੈਪਨ ਵੀ ਹੈਗੇ ਸੀਗੇ ਜਿਹੜੇ ਕਿ ਉੱਥੇ ਮੌਕੇ ਤੇ ਫਾਇਰ ਹੋਏ ਸੀਗੇ। ਉਹ ਦੋਸ਼ੀ ਅਜੇ ਭੱਜੇ ਹੋਏ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ।
ਆਉਣ ਵਾਲੇ ਬਰਸਾਤੀ ਸੀਜ਼ਨ ਤੋਂ ਪਹਿਲਾਂ ਸਰਹੰਦ ਚੋਅ ਸਮੇਤ ਡਰੋਨਾਂ ਤੇ ਨਾਲਿਆਂ ਦੀ ਸਾਫ਼ ਸਫਾਈ ਦਾ ਕੰਮ ਮੁਕੰਮਲ ਕਰਵਾਇਆ ਜਾਵੇਗਾ ਤਾਂ ਜੋ ਸੁਭਾਵੀ ਹੜ੍ਹਾਂ ਦੀ ਸਥਿਤੀ ਤੋਂ ਬਚਿਆ ਜਾ ਸਕੇ। ਇਹ ਪ੍ਰਗਟਾਵਾ ਅੱਜ ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਸਰਹੰਦ ਚੋਅ ਦਾ ਜਾਇਜ਼ਾ ਲੈਣ ਮੌਕੇ ਗੱਲਬਾਤ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਅਕਸਰ ਡਰੇਨਾਂ ਦੇ ਨਾਲਿਆਂ ਵਿੱਚ ਉੱਗੀ ਘਾਹ ਬੂਟੀ ਕਾਰਨ ਪਾਣੀ ਖੜਾ ਹੋ ਜਾਂਦਾ ਹੈ, ਜਿਸ ਕਾਰਨ ਪਾਣੀ ਦਾ ਵਹਾਅ ਵਿੱਚ ਦਿੱਕਤ ਆਉਂਦੀ ਹੈ, ਜਿਸ ਨਾਲ ਹਮੇਸ਼ਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਏ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਰਹੰਦ ਚੋਅ ਦੀ ਸਫਾਈ ਲਈ ਪੈਂਤੀ ਲੱਖ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਹੈ ਤਾਂ ਜੋ ਬਰਸਾਤੀ ਸੀਜ਼ਨ ਤੋਂ ਪਹਿਲਾਂ ਇਸ ਦੀ ਮੁਕੰਮਲ ਸਫਾਈ ਕੀਤੀ ਜਾ ਸਕੇ।
ਅੱਜ ਅਸੀਂ ਸਰਹੰਦ ਜਿਹੜਾ ਚੋਆ ਹੈ, ਪੁਰਾਤਨ ਚੋਆ ਹੈ, ਉਹਦੇ ਖੜੇ ਆ। ਤੁਸੀਂ ਦੇਖ ਰਹੇ ਕਿੰਨਾ ਜਿਹੜੀ ਅਮਰੀਕਨ ਬੂਟੀ ਜਿਹੜੀ ਹੈ, ਉਹਦੇ ਨਾਲ ਜਿਹੜਾ ਹੈ ਪੂਰਾ ਜਾਮ ਹੋ ਜਾਂਦਾ ਹੈ। ਪੰਜਾਬ ਸਰਕਾਰ ਨੇ ਪੈਂਤੀ ਲੱਖ ਦੇ ਰੁਪਏ ਨਾਲ ਜਿਹੜਾ ਟੈਂਡਰ ਕਰਕੇ ਇਹ ਸਫਾਈ ਦਾ ਕੰਮ ਸਟਾਰਟ ਹੋਇਆ। ਅਸੀਂ ਦੇਖ ਰਹੇ ਕਿਉਂਕਿ ਬਰਸਾਤਾਂ ਆ ਰਹੀਆਂ ਨੇ, ਸ਼ਹਿਰ ਦੇ ਸਾਰੇ ਜਿਹੜੇ ਨਾਲੇ ਨੇ ਉਹ ਸਫਾਈ ਮਿਊਨਿਸਪਲ ਕਮੇਟੀ ਵੱਲੋਂ ਕਰਾਈ ਜਾ ਚੁੱਕੀ ਹੈ ਔਰ ਕੰਮ ਚੱਲ ਰਿਹਾ। ਇੱਥੇ ਚੋਏ ਦਾ ਕੰਮ ਚੱਲ ਰਿਹਾ। ਸੋ ਪੰਜਾਬ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿੰਨਾ ਵੀ ਸਫਾਈ ਦਾ ਕੰਮ ਹੈ ਬਰਸਾਤ ਤੋਂ ਪਹਿਲਾਂ ਪਹਿਲਾਂ ਕੰਪਲੀਟ ਕਰਕੇ ਲੋਕਾਂ ਨੂੰ ਕੋਈ ਔਖਾਈ ਨਾ ਆਵੇ, ਤੇ ਜਿੰਨਾ ਵੀ ਬਰਸਾਤ ਚਾਹੇ ਜ਼ਿਆਦਾ ਹੁੰਦੀ ਹੈ ਤਾਂ ਵੀ ਜਿਹੜਾ ਪਾਣੀ ਹੈ ਆਪਣੇ ਜਿੱਥੇ ਨੂੰ ਜਾਣਾ ਹੈਗਾ ਪਾਣੀ ਨੇ ਕੁਦਰਤੀ ਤੌਰ ਤੇ ਉੱਥੇ ਲੰਘੇ, ਉਹ ਰੁਕਾਵਟ ਨਾ ਹੋਵੇ, ਕਿਉਂਕਿ ਜੇ ਰੁਕਾਵਟ ਪੈਂਦੀ ਹੈ ਫਿਰ ਹੜ੍ਹ ਆਉਂਦੇ ਨੇ, ਫਿਰ ਸ਼ਹਿਰ 'ਚ ਨੁਕਸਾਨ ਹੁੰਦਾ। ਸੋ ਸਾਰੇ ਮੁਕੰਮਲ ਪ੍ਰਬੰਧ ਅਸੀਂ ਪ੍ਰਸ਼ਾਸਨ ਨੇ ਕਰ ਲਏ, ਉਹ ਮੈਂ ਅੱਜ ਆਪ ਵੀ ਚੈੱਕ ਕਰਨ ਆਇਆ। ਸਾਡੇ ਵਲੰਟੀਅਰ ਸਾਹਿਬ ਵੀ ਨੇ, ਯੂ ਸਾਹਿਬ ਵੀ ਸਾਡੇ ਨਾਲ ਨੇ। ਸੋ ਬਹੁਤ ਵਧੀਆ ਕੰਮ ਹੋਇਆ ਔਰ ਜਿਹੜਾ ਰਹਿ ਗਿਆ ਥੋੜੇ ਦੋ ਚਾਰ ਦਿਨ 'ਚ ਕੰਪਲੀਟ ਹੋ ਜਾਊਗਾ।
ਮਨੀਗ੍ਰਾਮ ਦੀ ਦੁਕਾਨ ਤੋਂ ਦਸ ਹਜ਼ਾਰ ਦੀ ਨਕਦੀ ਅਤੇ ਸੈਨੇਟਰੀ ਦੀ ਦੁਕਾਨ ਵਿੱਚੋਂ ਬਵੰਜਾ ਹਜ਼ਾਰ ਰੁਪਏ ਮਨੀਗ੍ਰਾਮ ਦੀ ਦੁਕਾਨ ਵਿੱਚੋਂ ਦਸ ਹਜ਼ਾਰ ਰੁਪਏ ਦੀ ਨਕਦੀ ਅਤੇ ਸੈਂਟਰੀ ਦੀ ਦੁਕਾਨ ਵਿੱਚੋਂ ਬਵੰਜਾ ਹਜ਼ਾਰ ਰੁਪਏ ਦੇ ਕਰੀਬ ਸਮਾਨ ਅਤੇ ਪੈਸਿਆਂ ਦੀ ਕੀਤੀ ਚੋਰੀ। ਘਟਨਾ ਸਾਰੀ ਹੋਈ ਸੀਸੀਟੀਵੀ ਕੈਮਰਿਆਂ ਵਿੱਚ ਕੈਦ। ਮਾਮਲਾ ਜ਼ਿਲ੍ਹਾ ਤਰਨਤਾਰਨ ਵਿੱਚ ਹੈ, ਜਿੱਥੇ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਬੀਤੀ ਰਾਤ ਮਨੀਗ੍ਰਾਮ ਦੀ ਦੁਕਾਨ ਅਤੇ ਹੋਰ ਦੁਕਾਨਾਂ ਵਿੱਚ ਚੋਰੀ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਹੈ।
ਉਹ ਅੱਜ ਬੜੀ ਮਾੜੀ ਮੰਦਭਾਗੀ ਘਟਨਾ ਹੋਈ ਆ ਜੀ, ਜਿਹੜਾ ਕਿ ਮੇਨ ਚੌਂਕ ਦੇ ਵਿੱਚ ਜਿਹੜਾ ਅੱਡਾ ਬਾਜ਼ਾਰ ਜਿਹੜਾ ਜਾਣ ਨੂੰ ਰਾਹ ਵਾ, ਉੱਥੇ ਅੱਜ ਵੈਸਟਰਨ ਯੂਨੀਅਨ ਉੱਥੇ ਚੋਰੀ ਹੋ ਗਈ ਹੈ ਜੀ। ਤੇ ਬੜੀ ਗਲਤ ਗੱਲ ਆ, ਚੋਰ ਵੇਖੋ ਉੱਪਰੋਂ ਵੀ ਨਹੀਂ ਆਏ, ਥੱਲਾ ਸ਼ਟਰ ਤੋੜ ਕੇ ਤੇ ਚੋਰੀ ਕਰਕੇ ਲੈ ਗਏ ਆ। ਤੇ ਬਾਕੀ ਡੀਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਸੀ। ਦੇਖੋ ਸਾਡੇ ਐਸਐਸਪੀ ਸਾਹਿਬ ਬੜੇ ਵਧੀਆ ਤਰਨ ਤਾਰਨ ਦੇ, ਅੱਗੇ ਵੀ ਉਹਨਾਂ ਨੇ ਚੋਰੀਆਂ ਬੜੀਆਂ ਟਰੇਸ ਕੀਤੀਆਂ ਵਾ, ਡੀਐਸਪੀ ਸਾਹਿਬ ਵੀ ਕੰਮ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਤੇ ਇਹੋ ਹੀ ਬੇਨਤੀ ਕਰਦੇ ਪਏ ਬਾਰ-ਬਾਰ ਕਿ ਜਿਹੜੀਆਂ ਇਹ ਚੋਰੀਆਂ ਐਡੇ ਵੱਡੇ ਪੱਧਰ ਤੇ ਹੋ ਰਹੀਆਂ ਵਾ, ਲੋਕ ਬਹੁਤ ਪਰੇਸ਼ਾਨ ਆ, ਤੇ ਜਿਹਦੇ ਨਾਲ ਕਾਰੋਬਾਰ ਤੇ ਤੁਹਾਨੂੰ ਅੱਗੇ ਦੱਸਿਆ ਕਿ ਠੱਪ ਆ ਤੇ ਲੋਕ ਬਹੁਤ ਪਰੇਸ਼ਾਨ ਆ, ਤੇ ਇਹ ਜਿਹੜਾ ਜਲਦੀ ਤੋਂ ਜਲਦੀ ਟਰੇਸ ਹੋਣਾ ਚਾਹੀਦਾ ਵਾ ਮਸਲਾ। ਤੇ ਜਿਸ ਤਰ੍ਹਾਂ ਜੇ ਮੇਨ ਚੌਂਕਾਂ 'ਚੋਂ ਚੋਰੀ ਹੋ ਜੂਗੀ ਤੇ ਫਿਰ ਲੋਕੀ ਕਿੱਥੇ ਸੁਰੱਖਿਅਤ ਹੈਗੇ ਆ? ਫਿਰ ਕਿਤੇ ਸੁਰੱਖਿਅਤ ਨਹੀਂ ਹੈਗੇ ਲੋਕ।
ਪਿਛਲੇ ਦਿਨੇ ਐਮਐਲਏ ਦੇ ਦਫ਼ਤਰ ਦੇ ਵਿੱਚ ਵੀ ਚੋਰੀ ਹੋ ਗਈ।
ਚੋਰੀ ਹੋਈ ਆ।
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ, ਮੈਂ ਇੱਕ ਸੌ ਬਾਰਾਂ ਤੇ ਡਿਊਟੀ ਕਰਦਾ ਵਾਂ। ਇੱਕ ਸੌ ਬਾਰਾਂ ਤੇ ਇਹਨਾਂ ਕਾਲ ਕੀਤੀ ਆ ਤੇ ਇੱਥੇ ਮਨੀਗ੍ਰਾਮ ਵਾਲੀ ਦੁਕਾਨ ਤੇ ਚੋਰੀ ਹੋਈ ਆ। ਅਸੀਂ ਇੱਥੇ ਆਏ ਆ ਹੁਣ ਤੇ ਇਹਨਾਂ ਨਾਲ ਕੋਈ ਅੱਠ ਦਸ ਹਜ਼ਾਰ ਰੁਪਈਏ ਦਾ ਨੁਕਸਾਨ ਹੋਇਆ ਵਾ, ਚੋਰੀ ਲੈ ਗਏ ਚੋਰ। ਤੇ ਉਹ ਹੁਣ ਆਪਣਾ ਸਿਟੀ ਥਾਣੇ ਕਾਰਵਾਈ ਹੋਊਗੀ ਇਹਨਾਂ ਦੀ।
ਕਿੰਨੀਆਂ ਦੁਕਾਨਾਂ ਸ਼ਹਿਰ 'ਚ ਰਾਤ ਭੱਜੀਆਂ ਪਤਾ ਜੀ?
ਦੁਕਾਨਾਂ ਇੱਥੇ ਦੋ ਆ, ਇੱਕ ਬੱਸ ਸਟੈਂਡ ਚੋਂ ਬੱਸ ਸਟੈਂਡ ਲਾਗੇ ਹੋਈ ਚੋਰੀ, ਉੱਥੋਂ ਵੀ ਅਸੀਂ ਹੋ ਕੇ ਆਏ ਹਾਂ। ਹਾਂਜੀ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਵਾ।
ਲਗਾਤਾਰ
ਪਹਿਲਾਂ ਵੀ ਚੋਰੀ ਹੋਈ ਭਾਜੀ, ਉਦੋਂ ਵਾਹਵਾ ਨੁਕਸਾਨ ਹੋਇਆ ਸਾਡਾ। ਅੱਜ ਐਤਕੀ ਤਾਂ ਥੋੜ੍ਹਾ ਹਿਸਾਬ ਦਾ ਹੀ ਨੁਕਸਾਨ ਹੋਇਆ, ਅੱਠ ਦਸ ਹਜ਼ਾਰ ਰੁਪਇਆ ਗਿਆ ਸਾਡਾ ਐਤਕੀ। ਪਹਿਲੀ ਪਹਿਲੀ ਚੋਰੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਵਾਸਤੇ ਕਿਸ ਤਰ੍ਹਾਂ ਦਾ
ਪ੍ਰਸ਼ਾਸਨ ਮਹਾਰਾਜ ਨਿਗਰਾਨੀ ਰੱਖਣ ਤੇ ਸਾਡੇ ਮਿਹਰ ਭਰੇ ਹੱਥ ਰੱਖਣ, ਜਿਹੜਾ ਕਰਨਾ ਕੰਮ ਉਹਨਾਂ ਕਰਨਾ ਹੀ ਆ।
ਗੱਲਬਾਤ ਹੋਈ ਹੈ?
ਮੇਰਾ ਨਾਮ ਕੁਲਜਿੰਦਰ ਸਿੰਘ ਆ ਅਤੇ ਢਿੱਲੋਂ ਫੋਰੈਕਸ ਦੀ ਸਾਡੀ ਸ਼ੋਪ ਆ, ਜਿਹੜੀ ਬੋੜੀ ਚੌਂਕ ਦੇ ਵਿੱਚ ਹੈਗੀ ਆ ਅਤੇ ਬਿਲਕੁਲ ਐਮ ਟੀ ਬ੍ਰਾਂਚ ਦੇ ਬਿਲਕੁਲ ਓਪੋਜ਼ਿਟ ਆ, ਜਿਹੜਾ ਪੀ ਸੀ ਆਰ ਜਾਂ ਟ੍ਰੈਫਿਕ ਪੁਲਿਸ ਦਾ ਮੇਨ ਆਫਿਸ ਆ ਤਰਨ ਤਾਰਨ ਡਿਸਟ੍ਰਿਕਟ ਦਾ। ਅਤੇ ਇੱਥੇ ਕੱਲ੍ਹ ਰਾਤ ਨੂੰ ਇੱਥੇ ਵਾਰਦਾਤ ਕਰ ਗਏ ਆ ਬੰਦੇ, ਚੋਰੀ ਹੋ ਗਈ ਆ ਅਤੇ ਸ਼ਟਰ ਸ਼ੁਟਰ ਤੋੜ ਕੇ ਅਤੇ ਨੁਕਸਾਨ ਕਰ ਗਏ ਸਾਡਾ, ਕੈਸ਼ ਲੈ ਕੇ ਗਏ ਆ।
ਕੈਸ਼ ਵੀ ਲੈ ਗਏ? ਤੇ ਕੀ ਕਹਿਣਾ ਚਾਹੁੰਦੇ ਜੀ ਪੰਜਾਬ ਪੰਜਾਬ ਪੁਲਿਸ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਦੇਖੀ ਜਾ ਰਹੀ ਹੈ?
ਪੰਜਾਬ ਪੁਲਿਸ ਨੂੰ ਤਾਂ ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ, ਅਸੀਂ ਤਾਂ ਹੋਰ ਕੁਛ ਕਹਿ ਨਹੀਂ ਸਕਦੇ। ਇਹ ਪਰਸੋਂ ਵੀ ਸਾਰੇ ਬਾਜ਼ਾਰ ਬੰਦ ਹੋਇਆ ਸੀਗਾ, ਐਸ ਐਚ ਓ ਸਾਹਿਬ ਅਤੇ ਡੀ ਐਸ ਪੀ ਸਾਹਿਬ ਵੀ ਇੱਥੇ ਆਏ ਸੀਗੇ। ਬਈ ਉਹਨਾਂ ਨੇ ਕਿਹਾ ਸੀਗਾ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਚੋਰੀਆਂ ਹੋ ਰਹੀਆਂ ਡੇਲੀ ਬੇਸ 'ਤੇ, ਅਸੀਂ ਤੁਹਾਡਾ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਬੰਦੇ ਫੜ ਲਾਂਗੇ। ਪਰ ਇੱਕ ਦਿਨ ਵੀ ਨਹੀਂ ਬੀਤਿਆ ਅਤੇ ਸਾਡੇ ਇੱਥੇ ਫਿਰ ਚੋਰੀ ਹੋ ਗਈ।
ਤਰਨਤਾਰਨ ਪਿੰਡ ਛਾਪੜੀ ਸਾਹਿਬ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਰਾਤ ਹਵੇਲੀ ਵਿੱਚ ਖੜੀਆਂ ਗੱਡੀਆਂ ਨੂੰ ਅੱਗ ਲਗਾ ਕੇ ਸਾੜਨ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਹੈ। ਇਸ ਸੰਬੰਧੀ ਪੀੜਤ ਨੇ ਦੱਸਿਆ ਕਿ ਉਸ ਵੱਲੋਂ ਰੋਜ਼ਾਨਾ ਦੀ ਤਰ੍ਹਾਂ ਹਵੇਲੀ ਵਿੱਚ ਇਨੋਵਾ ਕਾਰ ਅਤੇ ਸਵਿਫਟ ਡਿਜ਼ਾਇਰ ਕਾਰ ਖੜੀਆਂ ਕੀਤੀਆਂ ਸਨ, ਜਿਨ੍ਹਾਂ ਨੂੰ ਕੋਈ ਸ਼ਰਾਰਤੀ ਅਨਸਰਾਂ ਨੇ ਅੱਗ ਲਗਾ ਕੇ ਸਾੜ ਦਿੱਤਾ।
ਕੀ ਨਾਂ ਜੀ?
ਬਾਬਾ ਪ੍ਰਗਟ ਸਿੰਘ ਜੀ।
ਜਿਹੜੀ ਅੱਜ ਗੱਡੀਆਂ ਨੂੰ ਅੱਗ ਲੱਗੀ, ਕੀ ਗੱਲ ਹੋਈ ਸਾਰੀ?
ਇਹ ਜੀ ਕਿਸੇ ਸ਼ਰਾਰਤੀ ਅਨਸਰ ਨੇ ਮਤਲਬ ਅੱਗ ਲਾਤੀ ਆ ਟਿੱਕੀ ਰਾਤ ਤੋਂ ਕੋਈ ਦੋ ਢਾਈ ਵਜੇ। ਇੱਕ ਹੈਗੀ ਆ ਆਪਣੇ ਆ ਸਵਿਫਟ ਆ ਅਤੇ ਇੱਕ ਨੋਵਾ ਵਾ। ਇਹਨਾਂ ਦੋਵਾਂ ਗੱਡੀਆਂ ਨੂੰ ਮਤਲਬ ਅੱਗ ਜਿਹੜੀ ਆ ਲਾਈ ਆ। ਅਤੇ ਅਸੀਂ ਇਹ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਵੀ ਜਲਦ ਤੋਂ ਜਲਦ ਜਿਹੜੇ ਇਹ ਸ਼ੈਤਾਨੀ ਅਨਸਰ ਆ, ਜਿਨ੍ਹਾਂ ਨੇ ਇਹ ਕਾਂਡ ਕੀਤਾ ਵਾ, ਅਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਲੱਭਣ ਦੀ ਕੋਸ਼ਿਸ਼ ਕਰੇ, ਸਾਡੀ ਇਹੀ ਮੰਗ ਆ।
ਕਿਹੜੀ ਕਿਹੜੀ ਗੱਡੀ ਨੂੰ ਅੱਗ ਲੱਗੀ ਹੈ?
ਇੱਕ ਨੋਆ ਜੀ, ਇੱਕ ਸਵਿਫਟ ਡਿਜ਼ਾਇਰ ਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਵੇਖੋ ਜੀ, ਤਿੰਨ ਲੱਖ ਦੀ ਗੱਡੀ ਉਹ ਆ ਅਤੇ ਢਾਈ ਦੀ ਇਹ ਆ।
ਸਾਢੇ ਪੰਜ।
ਨੁਕਸਾਨ ਤਾਂ ਤੁਸੀਂ ਲਾ ਲਓ ਹਿਸਾਬ ਵੀ ਮਤਲਬ ਨੁਕਸਾਨ ਤਾਂ ਪੂਰਾ ਹੋਇਆ ਜੀ। ਅ ਅਜੇ ਮਤਲਬ ਸਾਡਾ ਅੰਦਰ ਜਿਹੜਾ ਜੀ, ਇੱਥੇ ਮੇਰੇ ਤਿੰਨਾਂ ਬੇਟਿਆਂ ਦਾ ਦੋ ਦਾ ਦਾਜ ਪਿਆ ਵਾ ਸਾਰਾ ਇਸ ਅੰਦਰ ਦੇ ਵਿੱਚ ਆ। ਅਤੇ ਜੇ ਨਾ ਮਤਲਬ ਦੱਸਦਾ ਉਹ ਮੁੰਡਾ ਅਤੇ ਸਾਡੇ ਕੋਲ ਨਾ ਪਹੁੰਚਿਆ ਜਾਂਦਾ ਅਤੇ ਸਾਡਾ ਅੰਦਰ ਵੀ ਲੁਕ ਜਾਣਾ ਸੀ ਜੀ, ਸਮਾਨ ਦਾ ਸਾਰਾ ਰੁਲ ਜਾਣਾ ਹੈ।
ਨੀਟ ਯੂਜੀ ਅਤੇ ਯੂਜੀਸੀ ਨੀਟ ਪੇਪਰ ਲੀਕ ਮਾਮਲੇ ਨੂੰ ਲੈ ਕੇ ਪੰਜਾਬ ਕਾਂਗਰਸ ਵੱਲੋਂ ਇੱਕ ਵੱਡਾ ਧਰਨਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਆ youth policy and research development ਅਤੇ ਪੰਜਾਬ ਸਟੇਟ ਚੇਅਰਮੈਨ ਐਮਪੀ ਜੱਸੜ, ਜੋ ਕਿ general secretary Punjab P P C C youth and sports club cell ਵੀ ਹਨ, ਨੇ ਦੱਸਿਆ ਕਿ ਇਹ ਵਿਸ਼ਾਲ ਧਰਨਾ ਕਾਂਗਰਸ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਅਨੁਸਾਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਹੇਠ ਵੱਡੇ ਪੱਧਰ ਤੇ ਕੀਤਾ ਗਿਆ। ਇਸ ਵਿੱਚ ਸਾਰੇ ਪੰਜਾਬ ਕਾਂਗਰਸ ਪਾਰਟੀ ਦੇ ਵੱਡੇ ਦਿੱਗਜ ਲੀਡਰ, ਸੂਬਾ ਪੱਧਰੀ ਅਹੁਦੇਦਾਰ ਸਾਹਿਬਾਨ, ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਅਤੇ ਅਨੇਕਾਂ ਅਹੁਦੇਦਾਰ ਸਾਹਿਬਾਨਾਂ ਅਤੇ ਵਰਕਰ ਸਾਹਿਬਾਨਾਂ ਨੇ ਵਿਸ਼ੇਸ਼ ਤੌਰ ਤੇ ਹਿੱਸਾ ਲਿਆ, ਜਿਸ ਦਾ ਨਤੀਜਾ ਸਦਕਾ ਇਹ ਧਰਨੇ ਦਾ ਵਿਸ਼ਾਲ ਰੂਪ ਧਾਰਨ ਕਰ ਗਿਆ।
ਕਿਹੜੇ ਸੂਬੇ 'ਚ ਕਿਆ ਹੋਣਾ ਹੈ, ਇਸ ਗੱਲ ਦਾ ਜਿਹੜਾ ਫੈਸਲਾ ਹੈ, ਇਹ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ 'ਚ ਨਹੀਂ ਹੁੰਦਾ, ਮੋਦੀ ਸਾਹਿਬ ਦੇ ਦਫ਼ਤਰ 'ਚ ਹੁੰਦਾ ਹੈ। ਤੇ ਇਹ ਤਿੰਨ ਕਲਰਕ ਹੈ ਜਿਹੜੇ ਇਹ ਇਲੈਕਸ਼ਨ ਕਮਿਸ਼ਨ 'ਚ ਬਿਠਾਏ ਹੋਏ ਹੈ, ਹੁਕਮ ਮੋਦੀ ਸਾਹਿਬ ਦਾ ਜਾਂਦਾ ਹੈ ਤੇ ਉਹ ਉਹਦੀ ਪਾਲਣਾ ਕਰਦੇ ਹੈ। ਤੇ ਸਭ ਤੋਂ ਵੱਡਾ ਰਾਖਾ ਜਿਹੜਾ ਡੈਮੋਕ੍ਰੇਸੀ ਦਾ, ਉਹ ਇਲੈਕਸ਼ਨ ਕਮਿਸ਼ਨ ਵੀ ਹੌਲੀ ਹੌਲੀ ਕਰਕੇ ਖੋਰਾ ਲਾ ਕੇ ਉਹਨੂੰ ਵੀ ਤਬਾਹ ਕਰਦਾ। ਅਗਲੀ ਸੰਸਥਾ ਜੁਡੀਸ਼ਰੀ, ਸਾਨੂੰ ਗਿਲਾ ਹੈ। ਖੁਦ ਜੇਤਲੀ ਸਾਹਿਬ ਨੇ ਕਿਹਾ ਕਿ ਰਿਟਾਇਰਮੈਂਟ।
ਅੰਮ੍ਰਿਤਸਰ ਦੇ ਬੱਲ ਕਲਾਂ ਵਿੱਚ ਬੀਤੀ ਰਾਤ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਕਾਰ ਨਾਲ ਟੱਕਰ ਹੋ ਗਈ, ਜਿਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਇੱਕ ਨੌਜਵਾਨ ਸਵਾਰ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮ੍ਰਿਤਕ ਨੌਜਵਾਨ ਦੀ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਦਾ ਲੜਕਾ ਦੁੱਧ ਲੈ ਕੇ ਜਦੋਂ ਘਰ ਵਾਪਸ ਜਾ ਰਿਹਾ ਸੀ ਤਾਂ ਉਸ ਸਮੇਂ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਉਹਨਾਂ ਦੇ ਜਤਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਤੇ ਦੂਸਰਾ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ।
ਨਾਂ ਜੀ ਜਸਵੀਰ ਸਿੰਘ ਹੈ ਜੀ।
ਅਹ ਕੀ ਗੱਲ ਹੋਈ ਹੈ ਜੀ?
ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋਲ ਰਹਿੰਦਾ ਸੀ।
ਜੀ।
ਇਹ ਛੋਟਾ ਹੁੰਦਾ ਰਹਿੰਦਾ ਸੀ ਤੇ ਰਾਤੀ ਇਹ ਇੱਕ ਇਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲੈ ਕੇ ਨੰਗਲੀ ਭੱਠੇ ਤੋਂ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ 'ਚ ਗੱਡੀ ਆਈ ਆ, ਜਿਹੜਾ ਜਤਿੰਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿੱਲੇ ਗੱਡੀ ਨੇ ਧੂ ਕੇ ਖੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ, ਉਹਨੂੰ ਕੱਢਿਆ, ਪੰਦਰਾਂ ਵੀਹ ਬੰਦੇ ਵੀ ਸੀ, ਚਾਰ ਮਿੰਟ ਗੱਡੀ ਰੁਕੀ ਆ, ਕੋਈ ਕਿਸੇ ਨੇ ਕੇਅਰ ਨਹੀਂ ਕੀਤੀ, ਕੋਈ ਗੱਡੀ ਨਹੀਂ ਫੜੀ। ਪੁਲਿਸ ਆਈ ਆ, ਉਹਨਾਂ ਨੇ ਪਰਚਾ ਦਰਜ ਕੀਤਾ, ਕੈਮਰੇ ਚੈੱਕ ਕੀਤੇ ਆ, ਕੈਮਰੇ 'ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ, ਨੰਬਰ ਨਹੀਂ ਆਇਆ ਉਹਦਾ। ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਹੱਕ।
ਇਹ ਬੰਦੇ ਫਿਰ ਮੌਕੇ ਤੋਂ ਫਰਾਰ ਹੋ ਗਏ ਸੀ ਜੀ ਉੱਥੋਂ?
ਮੌਕੇ ਤੇ ਫਰਾਰ ਹੋ ਗਏ ਜੀ। ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ 'ਚੋਂ।
ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਮੁੰਡੇ ਦੀ ਜੀ ਤੇਈ ਬਾਈ ਤੇਈ ਸਾਲ ਸੀ, ਕੁਆਰਾ ਮੁੰਡਾ ਸੀ ਅਜੇ, ਇਹ ਪੇਪਰ ਮਿਲ 'ਚ ਕੰਮ ਕਰਦਾ ਸੀ ਇੱਥੇ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ।
ਨਹੀਂ, ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਜੀ?
ਪੁਲਿਸ ਵੱਲੋਂ ਇਹ ਸਾਨੂੰ ਨੇ ਇੱਕ ਪਰਚਾ ਦਰਜ ਕਰਤਾ, ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟਮਾਰਟਮ ਕਰਕੇ ਲਾਸ਼ਾਂ ਨੂੰ ਦੇ ਦੇ ਲੱਗਿਆ, ਹੋਰ ਗੱਡੀ ਦੀ ਕੋਈ ਅਜੇ ਤੱਕ ਪਤਾ ਨਹੀਂ ਲੱਗਾ।
ਕਿੰਨੀ ਉਮਰ ਸੀ ਜੀ ਮੁੰਡੇ ਦੀ?
ਇਹ ਮੁੰਡੇ ਦੀ ਜੀ ਬਾਈ ਤੇਈ ਬਾਈ ਤੇਈ ਸਾਲ ਸੀ ਮੁੰਡੇ ਦੀ ਉਮਰ, ਕੁਆਰਾ ਸੀ ਜੀ ਅਜੇ।
ਠੀਕ।
ਮੈਂ ਇਹ ਇਹ ਅਸੀਂ ਬਿਕਰਮਜੀਤ ਸਿੰਘ ਬੋਲਦਾ ਬਲਗਰਾ ਚੌਂਕੀ ਤੋਂ। ਸਵਾ ਨੌ ਵਜੇ ਰਾਤੀ ਐਕਸੀਡੈਂਟ ਹੋਇਆ। ਇੱਕ ਬੰਦੇ ਕੇਡੀ ਹਸਪੀਟਲ ਦਾਖਲ ਕਰਾਇਆ, ਇਹਨੇ ਡੈਡ ਹਾਊਸ ਨੂੰ ਲਾਸ਼ ਲੈ ਕੇ ਤੇ ਪੋਸਟਮਾਰਟਮ ਕਰਾਉਣ ਵਾਸਤੇ ਇੱਥੇ ਲੈ ਕੇ ਆਏ। ਰਾਤੀ ਜਮ੍ਹਾਂ ਕਰਾਤੀ ਡੈਡ ਹਾਊਸ, ਹੁਣ ਉੱਥੋਂ ਲੈ ਕੇ ਤੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਲੈ ਕੇ ਆਏ।
ਕਿੰਨੇ ਜ਼ਖਮੀ ਹੈ ਤੇ ਕਿੰਨਿਆਂ ਦੀ ਮੌਤ ਹੋਈ ਹੈ?
ਇੱਕ ਦੀ ਮੌਤ ਹੋਈ, ਇੱਕ ਜ਼ਖਮੀ।
ਤਰਨਤਾਰਨ ਦੇ ਇਤਿਹਾਸਕ ਗੁਰਦੁਆਰਾ ਬਾਬਾ ਬੀੜ ਸਾਹਿਬ ਬੁੱਢਾ ਸਾਹਿਬ ਵਿਖੇ ਇੱਕ ਵਿਅਕਤੀ ਵੱਲੋਂ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਝਬਾਲ ਦੇ ਐਸਐਚਓ ਜੱਸਾ ਸਿੰਘ ਨੇ ਦੱਸਿਆ ਕਿ ਕਰਮਜੀਤ ਸਿੰਘ ਪੁੱਤਰ ਹਰਦਿਆਲ ਸਿੰਘ ਵਾਸੀ ਪੇਜਿਆਂ, ਜੋ ਕਿ ਪਹਿਲਾਂ ਵੀ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਜਾਂਦਾ ਸੀ ਤੇ ਦਸ ਪੰਦਰਾਂ ਸਾਲ ਤੋਂ ਇੱਥੇ ਸੇਵਾ ਕਰ ਰਿਹਾ ਸੀ। ਅੱਜ ਅਚਾਨਕ ਉਸਦੇ ਦਿਮਾਗ ਵਿੱਚ ਪਤਾ ਨਹੀਂ ਕੀ ਹੈ, ਉਸਨੇ ਦਰਬਾਰ ਸਾਹਿਬ ਵਿੱਚੋਂ ਗੁਟਕਾ ਸਾਹਿਬ ਲਿਆ ਕੇ ਉਸ ਦੀ ਬੇਅਦਬੀ ਕਰ ਦਿੱਤੀ। ਬਾਹਰ ਵਾਲੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ।
ਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਘਟਨਾ ਹੋਈ ਬਹੁਤ ਦੁਖਦਾਈ ਵੱਡੀ ਘਟਨਾ ਹੋਈ ਆ, ਜੋ ਕਿ ਜਿਹੜਾ ਸਾਡੇ ਮਾਝੇ ਦਾ ਪ੍ਰਸਿੱਧ ਇਤਿਹਾਸਕ ਸਥਾਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਹੈ। ਅਤੇ ਦੂਜੀ ਗੱਲ, ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਵੀ ਆ।
ਉਸ ਟਾਈਮ 'ਤੇ ਇਸ ਬੰਦੇ ਨੇ ਜਿਹੜਾ ਵਾ ਇੱਕ ਬੜੀ ਵੱਡੀ ਘਟਨਾ ਨੂੰ ਅਜਨਾ- ਅੰਜਾਮ ਦਿੱਤਾ, ਫਿਰ ਦਰਬਾਰ ਦੇ ਅੰਦਰ ਦਿੱਤਾ। ਇਹ ਬੜੀ ਚਿੰਤਾ ਦਾ ਵਿਸ਼ਾ ਵਾ, ਕਿਉਂਕਿ ਸਾਡੇ ਉੱਥੇ ਸੇਵਾਦਾਰਾਂ ਦੇ ਹੋਣ ਦੇ ਪ੍ਰਬੰਧ ਦੇ ਹੇਠ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਬੰਦਾ ਜਿਹੜਾ ਵਾ ਗੁਟਕਾ ਸਾਹਿਬ ਦੀ ਬੇਅਦਬੀ ਕਰ ਗਿਆ ਅਤੇ ਹੁਣ ਇਹਨੂੰ ਇੱਥੇ ਥਾਣੇ ਲਿਆਂਦਾ ਗਿਆ। ਵੈਸੇ ਤਾਂ ਆਪਾਂ ਬਹੁਤ ਅੱਗੇ ਜਿਹੜੇ ਆ ਧਾਰਮਿਕ ਪਰਚੇ ਜਿਹੜੇ ਆ ਪੁਲਿਸ ਤੋਂ ਕਰਵਾ ਚੁੱਕੇ ਹਾਂ। ਜਿਹੜੀ ਧਾਰਾ ਉਹ ਦੋ ਸੌ ਪਚਾਨਵੇਂ ਆ, ਦੋ ਸੌ ਪਚਾਨਵੇਂ ਦੀ ਜਿਹੜੀ ਜ਼ਮਾਨਤ ਆ ਉਹ ਦੂਜੇ ਤੀਜੇ ਦਿਨ ਹੋ ਜਾਂਦੀ ਆ। ਉਹ ਬੰਦੇ ਜਿਹੜੇ ਆ ਬਾਹਰ ਆ ਜਾਂਦੇ ਆ, ਇਹਨਾਂ ਨੂੰ ਕੋਈ ਅ, ਅਸਰ ਨਹੀਂ ਹੁੰਦਾ। ਇਹਦਾ ਜਿਹੜੀ ਆ ਸੇਵਾ ਤੇ ਸੰਗਤ ਨੂੰ ਕਰਨੀ ਚਾਹੀਦੀ ਸੀ ਅਤੇ ਉੱਥੇ ਇਹਨਾਂ ਨੇ ਮੁਲਾਜ਼ਮਾਂ ਨੇ ਜਿਹੜਾ ਵਾ ਉਹ ਅ, ਸ਼੍ਰੋ- ਆਪਣਾ ਪੁਲਿਸ ਵਾਲਿਆਂ ਨੇ ਲੈ ਆਂਦਾ ਅਤੇ ਹੁਣ ਇਹ ਐਫ I R the copy ਦੇ ਰਹੇ ਆ, ਪਰ ਅਸੀਂ ਇਸ 'ਤੇ ਗੱਲ 'ਤੇ ਸੰਤੁਸ਼ਟ ਨਹੀਂ ਆ। ਅਸੀਂ ਚਾਹੁੰਦੇ ਹਾਂ ਕਿ ਇਹਦੀ ਚੰਗੀ ਤਰ੍ਹਾਂ ਛਾਣਬੀਣ ਕੀਤੀ ਜਾਵੇ, ਜਿਸ ਤਰ੍ਹਾਂ ਪੁਲਿਸ ਮੁਲਾਜ਼ਮ ਕਰਦੇ ਹੁੰਦੇ ਆ ਉਸ ਤਰ੍ਹਾਂ ਕਰਕੇ, ਅਤੇ ਇਕੱਲੀ ਐਫ I R ਦੀ ਨਕਲ ਨਾ ਸਾਨੂੰ ਦੇਣ, ਉਹਦੀ ਛਾਣਬੀਣ ਕਰਕੇ ਉਹਦੇ ਪਿੱਛੇ ਕੀ ਸੀ, ਉਹਨੂੰ ਕਿਸੇ ਨੇ ਸਿਖਾਇਆ ਵਾ, ਕਿਹਨੇ ਘਲਾਇਆ ਵਾ, ਕਿਹਨੇ ਇਸ ਦਿਨ 'ਤੇ ਏਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ। ਉਹ ਅ, ਪਾਣੀ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ, ਸਾਫ਼ ਗੱਲ ਹੋਣੀ ਚਾਹੀਦੀ ਆ। ਜੇਕਰ ਇਸ ਗੱਲ 'ਤੇ ਕੋਈ ਢਿੱਲ ਵਰਤਦਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਵਾ ਉਹ ਸੰਘਰਸ਼ ਕਰਾਂਗੇ।
ਆਪਣੀਆਂ ਹੋਰ ਵੀ
ਦਾ ਕਰਮਜੀਤ ਸਿੰਘ ਨਾਂ ਦਾ, ਸਨ of Hardial Singh, ਭੋਜੀਆਂ ਪਿੰਡ ਦਾ ਤੇ ਬਾਬਾ ਚੱਲਣ ਕੀ ਪਰਤੀ ਹੈ ਜੀ, ਉੱਥੋਂ ਦੇ ਇਹ ਰਹਿਣ ਵਾਲਾ ਇਹ। ਤੇ ਉਹਦੇ ਵੈਸੇ ਤੇ ਅੰਮ੍ਰਿਤਧਾਰੀ ਪਰਿਵਾਰ ਸੀ ਸਾਰਾ, ਤੇ ਉਹਦੇ ਫਾਦਰ ਹੀ ਚੜ੍ਹਾ ਕੇ ਆਏ, ਕਹਿੰਦੇ ਲੰਗਰ ਹਾਲ 'ਚ ਸੇਵਾ ਵੀ ਪਹਿਲੋਂ ਕਿਤੇ ਕਰਦਾ ਸੀ ਦਸ ਪੰਦਰਾਂ ਸਾਲ ਤੋਂ। ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦਭਾਗੀ ਘਟਨਾ ਨੇ ਕੀਤੀ। ਦਰਬਾਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਪਾਠ ਕਰਨ ਲੱਗਾ ਤੇ ਮੁੜ ਕੇ ਵਿੱਚੋਂ ਅੰਗ ਖਿੱਚ ਤੇ ਨਿਤਨੇਮ ਗੁਟਕੇ ਦੇ।
ਕਿੰਨੇ ਕੁ ਅੰਗ ਖਿੱਚੇ ਹੋਣਗੇ?
ਕੋਈ ਮੰਨ ਕੇ ਚੱਲੀਏ ਆਪਾਂ ਇਹ ਇੱਕ ਸੌ ਚੌਂਤੀ ਤੋਂ ਲੈ ਕੇ ਇੱਕ ਸੌ ਚੁਹੱਤਰ ਤੱਕ, ਇੱਕ ਸੌ ਇਕੱਤੀ ਤੋਂ ਲੈ ਕੇ ਇੱਕ ਸੌ ਚੁਹੱਤਰ ਤੱਕ ਕੀਤੀ।
ਅੱਜ ਕੱਲ੍ਹ ਦੇ ਬੱਚੇ ਬਹੁਤ ਜ਼ਿਆਦਾ ਤੇਜ਼ ਤਰਾਰ ਹਨ, ਜਿਸ ਦੀ ਤਾਜ਼ਾ ਮਿਸਾਲ ਜੀਰਾ ਤੋਂ ਸਾਹਮਣੇ ਆਈ ਹੈ, ਜਿੱਥੇ ਥਾਣਾ ਸਦਰ ਜੀਰਾ ਪੁਲਿਸ ਵੱਲੋਂ ਇੱਕ ਅਜਿਹੇ ਬੱਚੇ ਨੂੰ ਬਰਾਮਦ ਕੀਤਾ ਹੈ, ਜਿਸ ਵੱਲੋਂ ਆਪਣੇ ਦਾਦੇ ਦੇ ਬੈਂਕ ਖਾਤੇ ਵਿੱਚੋਂ ਦੋ ਲੱਖ ਛੇ ਹਜ਼ਾਰ ਰੁਪਏ ਉਡਾ ਲਏ ਗਏ ਸਨ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਜੀਰਾ ਦੇ ਐਸਐਚਓ ਜਗਦੇਵ ਸਿੰਘ ਨੇ ਦੱਸਿਆ ਕਿ ਪਿੰਡ ਬੈਂਕ ਪਾਛੜੀਆਂ ਨਿਵਾਸੀ ਇੱਕ ਵਿਅਕਤੀ ਵੱਲੋਂ ਕੱਲ ਪੁਲਿਸ ਪਾਸ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦਾ ਤੇਰਾਂ ਸਾਲ ਦਾ ਬੱਚਾ ਘਰੋਂ ਚਲਾ ਗਿਆ ਹੈ, ਜਿਸ ਨੇ ਪੁਲਿਸ ਨੂੰ ਤੁਰੰਤ ਮੁਸਤੈਦੀ ਦਿਖਾਉਂਦੇ ਹੋਏ ਬੱਚੇ ਦੇ ਮੋਬਾਈਲ ਦੀ ਲੋਕੇਸ਼ਨ ਟਰੇਸ ਕਰਦਿਆਂ ਹੋਏ ਮਹਿਜ਼ ਚੰਦ ਘੰਟਿਆਂ ਵਿੱਚ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਉਸ ਨੂੰ ਬਰਾਮਦ ਕਰ ਲਿਆ ਗਿਆ।
ਮੈਨੂੰ ਕਿਹਾ ਸੀ, ਡੈਡੀ ਜੀ, ਵੀ ਮੈਂ ਪੈਸੇ ਦੇਣੇ, ਪੱਥਰ ਲਵਾਇਆ ਸੀ, ਕੋਠੀ ਪਾਈ ਸੀ, ਉਹ ਮੇਰੇ ਅਕਾਊਂਟ 'ਚ ਪੈਸੇ ਆਏ ਸੀਗੇ। ਇਸ ਮੇਰੇ ਪੋਤਰੇ ਨੇ, ਗੁਰਵਿੰਦਰ ਸਿੰਘ ਨੇ, ਮੇਰੇ ਅਕਾਊਂਟ 'ਚੋਂ ਸੁਖਮੰਤਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ। ਪੈਸੇ ਸਾਡੇ ਸੇਫ ਹੈ, ਯਾਨੀ ਕਿ ਕੋਈ ਕਿਸੇ ਨੂੰ ਦਿੱਤਾ ਨਹੀਂਗਾ, ਕੋਈ ਗਏ ਨਹੀਂ ਹੋਰ ਥਾਂ ਪੈਸੇ।
ਉਸ ਤੋਂ ਬਾਅਦ ਕੀ ਹੋਇਆ?
ਔਰ
ਤੁਹਾਡਾ ਬੱਚਾ ਕਿੰਨੀ ਦੇਰ ਗੁੰਮ ਰਿਹਾ?
ਇਹ ਜਾਣੀ ਕਿ ਕੁਛ ਘੰਟੇ ਹੀ ਆਪਣੇ ਐਸਐਚਓ ਸਾਹਿਬ ਜੀਰਾ ਸਦਰ ਨੇ ਬੜੀ ਮਿਹਨਤ ਕਰਕੇ ਫਿਰ ਜਾਣ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਹਾਸਲ ਕੀਤਾ। ਬਹੁਤ ਵਧੀਆ ਜੀ, ਮੈਂ ਤੋਂ ਆਪ ਮਹਿਕਮੇ ਦਾ ਸੀਗਾ ਜੀ, ਰਿਟਾਇਰ ਹੋਇਆ।
ਪੁੱਛਿਆ ਪਹਿਲਾਂ ਵੀ ਆਪਣੇ ਕਾਕੇ ਵੀ ਪੈਸੇ, ਉਹ ਇਹ ਕਹਿਣ ਲੱਗਾ, ਘਾਬਰ ਗਿਆ ਇੱਕ ਵਾਰੀ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਪਾਪਾ ਜੀ। ਤੇ ਉਹ ਸਾਡੇ ਨੂੰ ਪਾਪਾ ਜੀ ਕਹਿੰਦੇ ਹੈਗੇ ਦਾਦੇ ਨੂੰ, ਤੇ ਤਾਂ ਕਰਕੇ ਵੀ ਇਹ ਘਾਬਰ ਗਿਆ ਇੱਥੋਂ, ਫਿਰ ਬੱਸ ਤੇ ਚੜ੍ਹ ਕੇ ਗਿਆ, ਉੱਥੇ ਜਾ ਕੇ ਫਿਰ ਦਰਬਾਰ ਸਾਹਿਬ ਚਲਾ ਗਿਆ।
ਕੱਲ ਗੁਰਵਿੰਦਰ ਸਿੰਘ ਪੁੱਤਰ ਸੁਖਮੰਦਰ ਸਿੰਘ ਵਾਸੀ ਵਹਿ ਛਾੜੀਆਂ, ਉਮਰ ਕਰੀਬ ਬਾਰਾਂ ਤੇਰਾਂ ਸਾਲ ਦੀ ਮਾਤਾ ਰਾਣੀ ਕੌਰ ਤੇ ਉਹਦਾ ਦਿਓਰ ਮੇਰੇ ਕੋਲੇ ਆਏ ਦੋ ਵੱਜ ਕੇ ਪੈਂਤੀ ਮਿੰਟ ਤੇ। ਮੈਨੂੰ ਕਹਿੰਦੇ ਵੀ ਸਾਡਾ ਬੱਚਾ ਇਹ ਗੁੰਮ ਹੋ ਗਿਆ ਤੇ ਸਾਡੀ ਹੈਲਪ ਕਰੋ। ਮੈਂ ਉਸੇ ਟਾਈਮ ਟੈਕਨੀਕਲ ਸੈੱਲ ਤੋਂ ਬੱਚੇ ਦੇ ਕੋਲ ਮੋਬਾਈਲ ਸੀਗਾ ਜਿਹੜਾ, ਉਹਦੀ ਲੋਕੇਸ਼ਨ ਲਈ ਤੇ ਮੈਨੂੰ ਲੋਕੇਸ਼ਨ ਤੇ ਪਤਾ ਲੱਗਿਆ ਵੀ ਉਹ ਦਰਬਾਰ ਸਾਹਿਬ ਹੈ। ਉਸੇ ਟਾਈਮ ਮੈਂ ਉਹਦੇ ਚਾਚਾ ਜੀ ਨੂੰ ਨਾਲ ਲੈ ਕੇ ਅਸੀਂ ਦੋ ਪੰਤਾਲੀ ਤੇ ਇੱਥੋਂ ਚੱਲੇ ਤੇ ਅਸੀਂ ਜਾ ਕੇ ਉੱਥੇ ਲੱਭਿਆ, ਕਾਫੀ ਕੋਸ਼ਿਸ਼ ਕੀਤੀ ਲੋਕੇਸ਼ਨਾਂ ਦੁਬਾਰਾ ਲੈ ਲੈ ਕੇ ਦੁਬਾਰਾ, ਪਰ ਸਾਨੂੰ ਕਾਫੀ ਮੁਸ਼ਕਲ ਕਰਨੀ ਪਈ ਉੱਥੇ ਉਹ, ਪਰ ਕਦੇ ਇੱਧਰ ਉੱਧਰ ਹੋ ਜਾਂਦਾ ਸੀ ਸਾਥੋਂ, ਕਦੇ ਇੱਧਰ ਨੂੰ ਹੋ ਜਾਂਦਾ ਸੀ ਲੋਕੇਸ਼ਨ ਮੁਤਾਬਕ, ਕਦੇ ਉੱਪਰ ਚਲਾ ਜਾਂਦਾ ਸੀ ਉਹ ਆਪਣੇ ਜਿਹੜਾ ਉੱਥੇ ਅ, ਅਜਾਇਬ ਘਰ ਹੈ। ਤੇ ਅਸੀਂ ਫਿਰ ਉੱਥੇ ਕਾਫੀ ਮੁਸ਼ਕਲ ਕੀਤੀ ਤੇ ਅਸੀਂ ਇਹਦੇ ਚਾਚਾ ਜੀ ਨੂੰ ਗੇਟ ਤੇ ਬਹਾਇਆ ਵੀ ਜੇਕਰ ਜੇ ਇੱਧਰ ਆਵੇ ਤਾਂ ਤੂੰ ਉਹਨੂੰ ਸੁਣ ਲਵੇ। ਫਿਰ ਅਸੀਂ ਦੁਬਾਰਾ ਲੋਕੇਸ਼ਨ ਲਈ ਤੇ ਫਿਰ ਅਸੀਂ ਬੱਚੇ ਨੂੰ ਉੱਥੋਂ ਲੱਭਿਆ ਦਰਬਾਰ ਸਾਹਿਬ।
ਸਰ, ਉਹ ਕਿਹੜੇ ਕਾਰਨ ਸੀ?
ਬੱਚਾ ਬੱਚੇ ਦੇ ਦਾਦਾ ਜੀ ਪੰਜਾਬ ਪੁਲਿਸ ਚੋਂ ਰਿਟਾਇਰ ਨੇ ਜੀ, ਏਐਸਆਈ, ਤੇ ਉਹਨਾਂ ਨੇ ਜਿਹੜਾ ਇਹਦਾ ਅਕਾਊਂਟ ਹੈ ਤੇ ਇਹਦੇ ਦਾਦਾ ਜੀ ਦਾ ਅਕਾਊਂਟ ਹੈ ਉਹ ਇਕੱਠਾ ਹੈ। ਬੱਚੇ ਨੇ ਆਪਦੇ ਦਾਦਾ ਜੀ ਦੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ ਦੋ ਲੱਖ ਸੋਲਾਂ ਹਜ਼ਾਰ ਰੁਪਏ ਪਵਾ ਦਿੱਤੇ ਸੀ। ਦਾਦਾ ਜੀ ਨੇ ਕੱਲ ਜੀਰੇ ਆ ਕੇ ਪੁੱਛਿਆ ਉਹਨੂੰ, ਬੱਚੇ ਨੂੰ, ਵੀ ਮੇਰੇ ਅਕਾਊਂਟ 'ਚੋਂ ਇੰਨੇ ਪੈਸੇ। ਉਹਨੇ ਦੱਸਤਾ ਵੀ ਮੇਰੇ ਮੈਂ ਆਪਦੇ ਡੈਡੀ ਦੇ ਅਕਾਊਂਟ 'ਚ ਕਰਤੇ ਨੇ ਪੈਸੇ, ਪਰੰਤੂ ਉਹ ਡਰ ਗਿਆ ਇਸ ਗੱਲੋਂ ਵੀ ਮੈਂ ਮੇਰੇ ਦਾਦਾ ਜੀ ਮੈਨੂੰ ਜਦੋਂ ਘਰ ਆਉਣਗੇ ਤਾਂ ਮੇਰੇ ਦਾਦਾ ਜੀ ਮੈਨੂੰ ਕੁੱਟਮਾਰ ਕਰਨਗੇ।
ਮੋਗਾ ਵਿੱਚ ਚੋਰਾਂ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਐਕਟਿਵਾ ਸਵਾਰ ਮਾਂ ਪੁੱਤ ਤੋਂ ਕੁਝ ਲੁਟੇਰੇ ਮੋਟਰਸਾਈਕਲ ਤੇ ਆਉਂਦੇ ਹਨ ਤੇ ਪਰਸ ਖੋਹ ਕੇ ਫਰਾਰ ਹੋ ਜਾਂਦੇ ਹਨ। ਫਿਰ ਕਿਸੇ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਜਿਵੇਂ ਹੀ ਪਰਸ ਖੋਇਆ ਤਾਂ ਮਾਂ ਨੇ ਰੌਲਾ ਪਾਇਆ ਤਾਂ ਉਸ ਤੋਂ ਬਾਅਦ ਪੁੱਤ ਨੇ ਕਰਨਾਟਕ ਦੇ ਪਿੱਛਾ ਕੀਤਾ, ਪਰ ਚੋਰ ਇੰਨੇ ਸ਼ਾਤਰ ਸਨ ਕਿ ਉਹ ਦੇਖਦੇ ਦੇਖਦੇ ਅੱਖਾਂ ਤੋਂ ਅਲੋਪ ਹੋ ਗਏ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪਟਿਆਲਾ ਦੇ ਪਿੰਡ ਮੁੱਠਖੇੜਾ ਦੇ ਵਿੱਚ ਇੱਕ ਲੜਕੀ ਦੀ ਬੱਚੇ ਨੂੰ ਜਨਮ ਦੇਣ ਦੀ ਸਮੇਂ ਹੋਈ ਮੌਤ। ਪਰਿਵਾਰਕ ਮੈਂਬਰਾਂ ਵੱਲੋਂ ਡਾਕਟਰ ਦੇ ਉੱਪਰ ਅਣਗਹਿਲੀ ਦੇ ਲਗਾਏ ਗਏ ਦੋਸ਼। ਦੱਸ ਦਈਏ ਕਿ ਪਿੰਡ ਮੁੱਠਖੇੜਾ ਦੀ ਰਹਿਣ ਵਾਲੀ ਗਗਨਦੀਪ ਕੌਰ ਕੱਲ ਪਟਿਆਲਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਰੂਟੀਨ ਚੈੱਕਅਪ ਦੇ ਲਈ ਆਈ ਸੀ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਕਿਹਾ ਗਿਆ ਕਿ ਉਹ ਅੱਜ ਹੀ ਡਿਲੀਵਰੀ ਕਰਵਾ ਦੇਣ। ਇਸ ਤੋਂ ਬਾਅਦ ਗਗਨਦੀਪ ਦੇ ਉਸ ਦਾ ਘਰ ਬਾਲ ਕ੍ਰਿਸ਼ਨ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਹਸਪਤਾਲ ਦੇ ਵਿੱਚ ਆ ਗਏ ਅਤੇ ਤਕਰੀਬਨ ਸੱਤ ਵਜੇ ਸੱਤ ਵਜੇ ਦੇ ਕਰੀਬ ਡਾਕਟਰਾਂ ਦੇ ਵੱਲੋਂ ਗਗਨਦੀਪ ਦੀ ਨਾਰਮਲ ਡਿਲੀਵਰੀ ਕਰਵਾ ਦਿੱਤੀ, ਜਿਸ ਤੋਂ ਬਾਅਦ ਲਗਾਤਾਰ ਤਿੰਨ ਘੰਟੇ ਬਲੀਡਿੰਗ ਹੁੰਦੀ ਰਹੀ ਅਤੇ ਡਾਕਟਰਾਂ ਨੇ ਇਹ ਅਣਗਹਿਲੀ ਕਰਦੇ ਰਹੇ। ਉਹਨਾਂ ਨੇ ਨਾ ਤਾਂ ਪਰਿਵਾਰਕ ਮੈਂਬਰ ਲੜਕੀ ਨੂੰ ਮਿਲਣ ਦਿੱਤਾ ਗਿਆ ਤੇ ਨਾ ਹੀ ਉਸ ਦੀ ਸੰਭਾਲ ਕੀਤੀ। ਜਦੋਂ ਬੇਬਸ ਹੁੰਦੀ ਦਿਖੀ ਤਾਂ ਡਾਕਟਰਾਂ ਦੇ ਵੱਲੋਂ ਦਸ ਵਜੇ ਦੇ ਕਰੀਬ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਕਿਹਾ ਦਿੱਤਾ ਕਿ ਤੁਸੀਂ ਇਸ ਨੂੰ ਜਲਦੀ ਰਜਿੰਦਰਾ ਹਸਪਤਾਲ ਪਟਿਆਲਾ ਲੈ ਜਾਓ, ਕਿਉਂਕਿ ਇਸ ਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਹੈ। ਜਦੋਂ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚੇ ਤਾਂ ਲੜਕੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਡਾਕਟਰ ਦੀ ਅਣਗਹਿਲੀ ਨਾਲ ਹੀ, ਡਾਕਟਰ ਦੀ ਅਣਗਹਿਲੀ ਨਾਲ ਹੋਈ ਹੈ ਜੀ। ਸੱਤ ਕੁ ਵਜੇ ਮੇਰੀ ਡਿਲ ਡਿਲੀਵਰੀ ਹੋ ਗਈ ਸੀਗੀ ਬੱਚੇ ਦੀ ਕੱਲ੍ਹ ਹੀ ਵੀਹ ਤਰੀਕ ਨੂੰ ਜੀ। ਅਤੇ ਉਸ ਤੋਂ ਬਾਅਦ ਉਹਨਾਂ ਤੋਂ ਬਲੀਡਿੰਗ ਰੁਕੀ ਨਹੀਂ ਹੈਗੀ ਜੀ, ਨਾ ਸਾਨੂੰ ਮਿਲਣ ਦਿੱਤਾ ਉਹਨਾਂ ਨੇ, ਦੋ ਤਿੰਨ ਘੰਟੇ ਮਿਲਣ ਨਹੀਂ ਦਿੱਤਾ। ਡਿਲੀਵਰੀ ਤੋਂ ਬਾਅਦ ਖੂਨ ਤਿੰਨ ਚਾਰ ਘੰਟੇ ਚੱਲਦਾ ਰਿਹਾ, ਨਾ ਸਾਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਮਾਂ ਨੂੰ ਮਿਲਣ ਦਿੱਤਾ। ਉਸ ਤੋਂ ਬਾਅਦ ਰੈਫਰ ਕਰ ਦਿੱਤਾ ਰਜਿੰਦਰਾ ਹੋਸਪਿਟਲ। ਰਜਿੰਦਰਾ ਹੋਸਪਿਟਲ ਆਉਂਦੇ ਹੀ ਉਹਨਾਂ ਨੇ ਡੈੱਡ ਡੈੱਡ ਕਰਾਰ ਕਰ ਦਿੱਤਾ ਜੀ।
ਕਾਰਨ ਕੀ?
ਮਸਲਾ ਇਹ ਸੀਗਾ, ਸਾਡੇ ਪਿੰਡ ਤੋਂ ਇਹ ਮੁੰਡਾ ਸਾਡਾ ਭਤੀਜਾ ਹੀ ਆ ਕ੍ਰਿਸ਼ਨ ਅਸੀਂ, ਤੇ ਇਸ ਦੀ ਮਿਸਿਜ ਪ੍ਰੈਗਨੈਂਟ ਸੀਗੇ ਤੇ ਕਾਫੀ ਮਹੀਨਿਆਂ ਤੋਂ ਰਾਜਨ ਹਸਪੀਟਲ ਆ ਲਾਹੌਰੀ ਗੇਟ, ਉਦੋਂ ਟਰੀਟਮੈਂਟ ਚੱਲਦਾ ਸੀ। ਤੇ ਰੂਟੀਨ ਦੇ ਵਿੱਚ ਕੱਲ੍ਹ ਵੀਹ ਤਰੀਕ ਨੂੰ, ਵੀਹ ਜੂਨ ਨੂੰ ਰੂਟੀਨ ਦੇ ਵਿੱਚ ਇਹ ਚੈੱਕਅਪ ਕਰਵਾਉਣ ਆਏ। ਨਾਰਮਲ ਸੀ, ਕੋਈ ਕੋਈ ਪੇਨ ਨਹੀਂ ਸੀ, ਕੁਛ ਨਹੀਂ ਸੀ। ਤੇ ਡਾਕੂਮੈਂਟਸ ਦੇ ਮੁਤਾਬਕ ਜਿਹੜੀ ਡਿਲੀਵਰੀ ਹੋਣੀ ਸੀ ਉਹ ਦੋ ਜੂਨ ਅ, ਅ, ਜੁਲਾਈ ਨੂੰ ਹੋਣੀ ਸੀ, ਠੀਕ ਹੈ। ਤੇ ਉਹਨਾਂ ਨੇ ਕੱਲ੍ਹ ਹੀ ਇਹਨਾਂ ਨੂੰ ਰੂਟੀਨ 'ਚ ਕੋਈ ਉਹਨੂੰ ਪ੍ਰੋਬਲਮ ਨਹੀਂ, ਕੋਈ ਦਰਦ ਨਹੀਂ, ਕੁਛ ਨਹੀਂ, ਵੀ ਚੈੱਕਅਪ ਕਰਵਾਉਣਾ। ਤੇ ਉੱਥੇ ਉਹ ਕਹਿੰਦੇ ਵੀ ਅੱਜ ਹੀ ਐਡਮਿਟ ਕਰੋ। ਤੇ ਕ੍ਰਿਸ਼ਨ ਕਹਿੰਦਾ ਵੀ ਅਸੀਂ ਹੁਣੀ ਆਟੋ ਟਾਈਮ ਤਾਂ ਐਡਮਿਟ ਹੋ ਨਹੀਂ ਸਕਦੇ ਇੱਥੇ, ਕਿਉਂਕਿ ਨਾ ਤਾਂ ਅਸੀਂ ਘਰ ਸਾ ਦੱਸ ਕੇ ਆਏ ਕਿਸੇ ਨੂੰ, ਠੀਕ ਆ, ਤੇ ਆਪਣੀ ਮੰਮੀ ਡੈਡੀ ਨੂੰ ਦੱਸਾਂਗੇ, ਨਾ ਕੋਈ ਸਾਡੇ ਕੋਲੇ ਪੈਸੇ। ਇੱਕ ਸਾਡੇ ਨਗਰ ਦੀ ਮਰਜ਼ਾਦਾ ਵੀ ਅਸੀਂ ਜਦੋਂ ਕੋਈ ਵੀ ਸ਼ੁਭ ਕੰਮ ਕਰਦੇ ਹਾਂ ਤਾਂ ਉਹ ਗੁਰੂ ਘਰ ਮੱਥਾ ਟੇਕ ਕੇ ਗੁਰੂ ਘਰ ਮੱਥਾ ਟੇਕਣ ਗਏ। ਜਦੋਂ ਇੱਥੇ ਗਏ ਨਾ, ਉਹ ਲ- ਇਹਨਾਂ ਦੇ ਦੱਸਣ ਦੇ ਮੁਤਾਬਕ ਯੂਟਰਸ ਦੇ ਅੰਦਰ ਉਹਨਾਂ ਨੇ ਮੈਡੀਸਨ ਰੱਖਤੀ ਪਹਿਲਾਂ ਹੀ, ਤੇ ਪਿੰਡ ਜਾ ਕੇ ਉਹਦੇ ਪੇਨ ਸ਼ੁਰੂ ਹੋ ਗਈ, ਠੀਕ ਹੈ। ਮੱਥਾ ਟੇਕ ਕੇ ਇੱਥੇ ਐਡ ਇੱਥੇ ਐਡਮਿਟ ਕਰ ਲਿਆ। ਨੀਅਰ ਅਬਾਊਟ ਸ਼ਾਮ ਨੂੰ ਸੱਤ ਵਜੇ ਦੇ ਕਰੀਬ ਡਿਲੀਵਰੀ, ਨਾਰਮਲ ਡਿਲੀਵਰੀ ਹੋਈ ਆ, ਬੇਬੀ ਨੇ ਜ- ਜਨਮ ਲਿਆ। ਉਸ ਤੋਂ ਬਾਅਦ ਜਿੱਥੇ ਤੱਕ ਸਾਨੂੰ ਅਨੁਮਾਨ ਹੈਗਾ ਵੀ ਕੋਈ ਅਨਟ੍ਰੇਨਡ ਦਾਈ ਸੀ ਜਿਹਨੇ ਇੱਕ ਲਖਤ ਬੱਚੇ ਨੂੰ ਖਿੱਚਿਆ ਹੋਊਗਾ ਬਾਹਰ, ਤੇ ਉਹਦੀ ਨਾ ਯੂਟਰਸ ਦੇ ਅੰਦਰੋਂ ਪੇਨ, ਉਹ ਸਰੀ ਨਾੜ ਜਿਹੜੀ ਹੈਗੀ ਆਪਣੀ ਖੂਨ ਦੀ ਵੇਨਜ, ਉਹ ਬਲ- ਉਹ ਹੋ ਗਈ, ਕਰੈਕ ਹੋ ਗਈ ਅੰਦਰੋਂ, ਠੀਕ ਹੈ।
ਕਿਹਨੇ ਦੱਸਿਆ ਜੀ ਤੁਹਾਨੂੰ ਇਹ ਗੱਲ?
ਅਸੀਂ ਆਪਣਾ ਅਨੁਮਾਨ ਲਾ ਰਹੇ ਹਾਂ ਕਿ ਬਲੀਡਿੰਗ ਇਸੇ ਤਰੀਕੇ ਨਾਲ ਹੋਈ ਹੈ, ਇੱਕ ਲੱਖ ਤਾਂ ਤਿੰਨ ਘੰਟੇ ਦੇ ਵਿੱਚ ਇੰਨਾ ਖੂਨ ਨਿਕਲ ਜਾਣਾ। ਫਿਰ ਦੂਜੀ ਗੱਲ ਇਹ ਹੈਗੀ ਆ ਵੀ ਇਹ ਪਰਿਵਾਰ ਨੂੰ ਤਿੰਨ ਘੰਟੇ ਮਿਲਣੇ ਨਹੀਂ ਦਿੱਤਾ, ਨਾ ਜੱਚੇ ਨੂੰ ਨਾ ਬੱਚੇ ਨੂੰ, ਦੋਵਾਂ ਨੂੰ ਮਿਲਣ ਨਹੀਂ ਦਿੱਤਾ।
ਜੀ ਉਹਨਾਂ ਦੇ ਬੰਦਿਆਂ ਨੂੰ ਵੀ ਅੰਦਰ, ਬੰਦਿਆਂ ਨੂੰ ਵੀ ਨਹੀਂ ਨਹੀਂ ਬੰਦਿਆਂ ਨੂੰ ਵੀ ਖੜਾਇਆ ਗਿਆ ਅੰਦਰ।
ਦੇ ਵਿੱਚ ਸਾਨੂੰ ਰਜਿੰਦਰਾ ਰੈਫਰ ਕਰਦਾ ਗਿਆ। ਜੇ ਸਾਨੂੰ ਪਹਿਲਾਂ ਕਹਿੰਦਾ ਤਾਂ ਸਾਡਾ ਪੇਸ਼ੈਂਟ ਬਚ ਜਾਂਦਾ।
ਉਹਦੇ ਘਰ ਵਾਲੇ ਨੂੰ ਬੁਲਾਇਆ, ਉਹਦੀ ਘ- ਮਾਂ ਨੂੰ ਬੁਲਾਇਆ, ਸਾਨੂੰ ਸਿਚੁਏਸ਼ਨ ਦੱਸੀ ਹੈ।
ਹਾਂਜੀ।
ਮੈਂ ਕਿਹਾ ਤੁਸੀਂ ਉਹਦੀ ਕਿ ਰਜਿੰਦਰਾ ਜੀ ਲੈ ਕੇ ਜਾਣਾ ਹੈ ਕਿ ਉੱਥੇ ਲੈ ਕੇ ਜਾਣਾ? ਅਸੀਂ ਪਾਗਲ ਹਾਂ, ਅਸੀਂ ਦੋ ਘੰਟੇ ਬਾਅਦ ਦੱਸਾਂਗੇ? ਤੁਸੀਂ ਆਪ ਦੱਸੋ, ਤੁਸੀਂ ਹੋਵੋ ਮੇਰੀ ਜਗ੍ਹਾ ਤੇ, ਤੁਸੀਂ ਕੀ ਕਰੋਗੇ ਦੱਸੋ?
ਆਬਵੀਅਸਲੀ, ਮਤਲਬ ਤੁਸੀਂ ਕਹਿੰਦੇ ਹੋ ਸਾਡੀ ਕੋਈ ਨੈਗਲੀਜੈਂਸੀ ਨਹੀਂ।
ਨਹੀਂ ਨਹੀਂ ਨਹੀਂ, ਨਿਗਲੀਜੈਂਸੀ ਨਹੀਂ, ਰੱਬ ਵੱਲੋਂ ਕੁਛ ਆ ਜਾਵੇ ਤਾਂ ਆਪਾਂ ਕੁਛ ਕਰ ਨਹੀਂ ਨਾ ਸਕਦੇ ਕਿ ਦੱਸੋ।
ਰੱਬ ਵੱਲੋਂ ਮਤਲਬ ਕਿਵੇਂ ਜੀ?
ਨਹੀਂ ਨਹੀਂ, ਐਵੇਂ ਹੈ ਨਾ ਕਿ ਸਵਾ ਸਵਾ ਸੱਤ ਵਜੇ ਡਿਲੀਵਰੀ ਹੋਈ ਹੈ, ਨੌ ਵਜੇ ਤੱਕ, ਹਾਂਜੀ, ਨੌ ਵਜੇ ਤੱਕ ਪੂਰਾ ਪੇਸ਼ੈਂਟ ਸੈੱਟ ਹੈ, ਠੀਕ ਹੈ ਨਾ?
ਸਵਾ ਸੱਤ ਸ਼ਾਮੀ ਜੀ? ਠੀਕ ਹੈ।
ਨੌ ਅਤੇ ਦਸ ਦੇ ਵਿੱਚ ਵਿੱਚ ਉਹਨੂੰ ਇਹ ਦਿੱਕਤ ਹੋਈ ਹੈ, ਘੰਟੇ ਦੇ ਵਿੱਚ ਅਸੀਂ ਉਹਨੂੰ ਰੈਫਰ ਵੀ ਕਰ ਦਿੱਤਾ।
ਉਹ ਨਹੀਂ ਦਿੱਤਾ ਹੈਗਾ। ਬਕਾਇਦਾ ਸਾਡੇ ਕੋਲ ਜਦੋਂ ਮਰੀਜ਼ ਆਇਆ ਸੀ, ਬਿਲਕੁਲ ਤੰਦਰੁਸਤ ਮਰੀਜ਼ ਸੀ, ਕੋਈ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ, ਇੱਥੋਂ ਤੱਕ ਕਿ ਉਹਨੂੰ ਦਰਦ ਵੀ ਨਹੀਂ ਹੋਇਆ ਹੈਗਾ, ਕੋਈ ਵੀ ਦਰਦ ਨਹੀਂ ਸੀ। ਇਹਨਾਂ ਨੇ ਬਾਰਾਂ ਵਜੇ ਮਰੀਜ਼ ਨੂੰ ਬੁਲਾਇਆ, ਇੱਕ ਦੁਪਹਿਰੇ ਇੱਕ ਵਜੇ ਉਹਨਾਂ ਦਾ ਵੈਸੇ ਇੱਕ ਚੈੱਕਅਪ ਕਰਾਉਣ ਵਾਸਤੇ ਆਏ ਸੀ, ਇੱਕ ਸਿੰਪਲ ਜਿਹੜਾ ਜਿਵੇਂ ਵੀ ਕਰਾਇਆ ਜਾਂਦਾ ਵੀ ਇੱਕ
ਨਾਰਮਲ ਡਰਾਈਵਰੀ ਤੀ, ਨਾਰਮਲ ਤੀ।
ਦੋ ਤਰੀਕ ਦੀ ਡਿਲੀਵਰੀ ਡੇਟ ਆ, ਦੋ ਜੁਲਾਈ, ਦੋ ਜੁਲਾਈ ਤੇ ਧੱਕੇ ਨਾਲ ਭਰਤੀ ਕਰੀ ਹੈ ਜੀ।
ਡਿਲੀਵਰੀ ਦੀ ਡੇਟ ਤਾਂ ਉਹਦਾ ਪਤਾ ਹੀ ਆ ਉਹਨਾਂ ਸਾਰਿਆਂ ਨੂੰ। ਧੱਕੇ ਨਾਲ ਉਹਨਾਂ ਦੀ ਡਿਲੀਵਰੀ ਕਰਾਈ ਗਈ। ਜਦੋਂ ਬਾਰਾਂ ਵਜੇ ਡੇ- ਡੇਢ ਕੁ ਦੇ ਵਜੇ ਆਏ ਸੀ,
ਹਜੇ ਬੱਚੇ ਦੇ ਦਸ ਪੰਦਰਾਂ ਦਿਨ ਰਹਿੰਦੇ ਤੇ
ਕੰਟੈਕਟ ਕਰਿਆ ਉਸ ਤੋਂ ਬਾਅਦ ਡਾਕਟਰਾਂ ਨੇ ਤੁਹਾਡੇ ਨਾਲ?
ਸਾਡੇ ਨਾਲ ਕੋਈ ਕੰਟੈਕਟ ਨਹੀਂ ਕਰਿਆ ਜੀ, ਕੋਈ ਮੂੰਹ ਨਹੀਂ ਦਿਖਾਇਆ, ਹੁਣ ਤੱਕ ਕੁਛ ਨਹੀਂ ਵੀ ਉਹਨਾਂ ਨੇ ਆਪਣਾ ਉਹ ਕਰਿਆ ਹੈਗਾ ਜੀ।
ਤਰੀਕ ਨਾ ਜੀ, ਨਾ ਜੀ, ਨਾ, ਨਾ, ਨੋ ਕੰਟੈਕਟ ਕਰਾਇਆ ਜੀ। ਕੋਈ ਨਹੀਂ ਆਇਆ ਜੀ, ਸਾਰਾ ਪਿੰਡ ਖੜਾ ਜੀ।
ਸਾਰਾ ਪਿੰਡ ਖੜਾ ਜੀ, ਮੰਗ ਕਰਦੇ ਆ ਵੀ ਕਾਰਵਾਈ ਹੋਵੇ ਇਸ ਤੇ।
ਕੋਈ ਨਹੀਂ ਕਾਰਵਾਈ ਹੋਵੇ।
ਸਖਤ ਕਾਰਵਾਈ ਉਹ ਡਾਕਟਰ ਦੇ ਖਿਲਾਫ
ਅ, ਹਾਂ ਜੀ,
ਹਾਂ, ਅੱਗੇ ਨੂੰ ਹੋਰ
ਸਖਤ ਕਾਰਵਾਈ ਚਾਹੀਦੀ ਹੈ ਜੀ।
ਡਾਕਟਰ ਰਾਜਨ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਨੂੰ ਕਿਸੇ ਨੂੰ ਗਾਲਣਗੇ ਇਹ।
ਕੱਲ੍ਹ ਨੂੰ ਕੋਈ
ਰਾਜਨ ਡਾਕਟਰ ਆ, ਰਾਜਨ ਬੱਸ
ਰਾਜਨ ਡਾਕਟਰ ਹੈ ਜੀ
ਹੋਰ ਵੀ ਇਹਦਾ ਕੇਸ ਖਰਾਬ ਕਰੂਗਾ ਜੀ ਉਹ।
ਸਟੈਂਡ ਦੇ ਪਿਛਲੇ ਪਾਸੇ।
ਇਹਦਾ ਹਸਪੀਟਲ ਬੰਦ ਹੋਣਾ
ਪਟਿਆਲੇ,
ਹਾਂ।
ਚਾਹੀਦਾ ਜੀ, ਇਹ ਹਸਪੀਟਲ ਬੰਦ ਹੋਣਾ ਚਾਹੀਦਾ ਜੀ ਇਹਦਾ, ਕਿਉਂ ਬਈ ਕੱਲ੍ਹ ਹੋਰ ਕਿਸੇ ਦਾ ਕਰੂ ਸਾਡੇ।
ਬਹੁਤ ਵੀ ਪਹਿਲਾਂ ਵੀ ਇਹਨਾਂ ਦੀਆਂ ਸੁਣੀਆਂ ਗਈਆਂ, ਬੰਦ ਹੋਣਾ ਚਾਹੀਦਾ ਜੀ।
ਦੋਸਤੋ, ਇਸ ਸੁਣਾਈ ਦੀਆਂ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।